ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਾ ਜਿੰਨਾ ਵੀ ਆਪਣਾ YouTube ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆ ਜਾਓ ਜੀ, ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ। ਤੇ ਰੁਕੇ ਆਪਾਂ, ਤੁਹਾਨੂੰ ਪਤਾ ਹੀ ਆ, ਕੱਲ੍ਹ ਦੇ ਪਹੁੰਚ ਗਏ ਸੀਗੇ ਕੱਲ੍ਹ ਆਪਾਂ ਟਾਈਮ ਨਾਲ ਹੀ Mizoram ਦੀ ਰਾਜਧਾਨੀ Aizawl। ਤੇ ਇੱਥੇ ਗੁਰੂ ਘਰ ਸੀ ਤੇ ਗੁਰੂ ਘਰ ਹੀ ਆਪਾਂ ਰੁਕੇ ਸੀਗੇ। ਤੇ ਆਪਣੇ ਇਹ BRO, Border Road Organisation ਵਾਲਿਆਂ ਦੇ ਅੰਡਰ ਆ ਜਾਣੀ, ਤੇ ਉਹੀ ਸੇਵਾ ਇੱਥੇ ਨਿਭਾਉਂਦੇ ਆ ਗੁਰੂ ਘਰ। ਤੇ ਆ ਜਾਓ ਫਿਰ ਕਰਦੇ ਨਵੇਂ ਦਿਨ ਦੀ ਸ਼ੁਰੂਆਤ, ਪਹਿਲਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ। ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਗੁਰਦੁਆਰਾ ਸਾਹਿਬ ਹੈ ਜੀ ਆਪਣੇ Mizoram ਦੀ ਰਾਜਧਾਨੀ Aizawl, Pushpak area ਇਹ ਜਾਣੀ ਕਿ Aizawl ਦੇ ਵਿੱਚ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਤੇ ਇਹ ਆਪਣੇ BRO ਦੇ ਜਵਾਨ ਹੀ ਇੱਥੇ ਜਿਹੜੇ ਸੇਵਾਦਾਰ ਆ, ਜਿਨ੍ਹਾਂ ਦੀ ਡਿਊਟੀ ਆ। ਸਿਰਫ ਚਾਰ ਕੁ ਜਾਣੀ ਕਿ ਆਪਣੇ ਸਿੱਖ ਕਮਿਊਨਿਟੀ ਦੇ ਜਾਣੀ ਕਿ ਸੇਵਾਦਾਰ ਆ ਇੱਥੇ, ਜਿਹੜੇ ਸਰਦਾਰ ਆ, ਸਿੱਖੀ ਸਰੂਪ ਦੇ ਵਿੱਚ ਆ। ਤੇ ਜਿਨ੍ਹਾਂ ਕੋਲ ਆਪਾਂ ਰੁਕੇ ਆ, ਇਹ ਆਪਣੇ ਮੁੱਲਾਂਪੁਰ ਦਾਖਾਂ ਤੋਂ ਆ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਦਰਸ਼ਨ ਹੋ ਜਾਂਦੇ ਆ, ਭਾਵੇਂ 10 ਦਿਨਾਂ ਬਾਅਦ ਹੋਣ, ਰੂਹ ਖੁਸ਼ ਹੋ ਜਾਂਦੀ ਆ ਫੇਰ। Aizawl ਗੁਰੂ ਘਰ ਸੁਸ਼ੋਭਿਤ ਆ BRO ਦੇ ਜਵਾਨਾਂ ਵੱਲੋਂ। ਹਾਂਜੀ ਸੰਗਤ ਜੀ, ਆਪਾਂ ਜਿਹੜੀ ਗੱਲ ਕਰਕੇ ਹਟੇ ਆ ਨਾ, ਮੁੱਲਾਂਪੁਰ ਦਾਖਾਂ ਤੋਂ ਆ ਖਾਲਸਾ ਜੀ, ਆ ਜਾਓ ਮਿਲਾਉਂਦੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ। ਹਾਂਜੀ ਖਾਲਸਾ ਜੀ, Aizawl ਦੇ ਵਿੱਚ ਪੁਸ਼ਪਕ ਨਾਂ ਦਾ ਮਹੱਲਾ ਆ, ਜਾਣੀ ਕਿ ਇਹ ਜੇ ਆਪਾਂ ਕਹੀਏ ਕਿ ਪੁਸ਼ਪਕ ਦਾ ਮਤਲਬ ਕੁਛ ਹੋਰ ਆ?
ਨਹੀਂ, ਪੁਸ਼ਪਕ ਇੱਥੇ ਮਤਲਬ ਚੀਫ ਹੈੱਡਕੁਆਟਰ ਹੈ।
ਚੀਫ ਹੈੱਡ।
ਉਹਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਾਇਆ ਗਿਆ।
ਠੀਕ, ਠੀਕ ਹੈ। ਹਾਂਜੀ। ਤੇ ਤੁਹਾਨੂੰ ਖਾਲਸਾ ਜੀ ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਮੈਨੂੰ ਇੱਥੇ 1 ਸਾਲ 2 ਮਹੀਨੇ ਹੋ ਗਏ।
ਠੀਕ, ਠੀਕ।
ਇੱਥੇ ਸੇਵਾ ਕਰ ਰਹੇ।
ਕੀ ਨਾਂ ਕੀ ਆਪਣਾ ਖਾਲਸਾ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ।
ਜਸਪਾਲ ਸਿੰਘ, ਮੁੱਲਾਂਪੁਰ ਦਾਖਾਂ ਤੋਂ ਨਾ ਜੀ?
ਮੁੱਲਾਂਪੁਰ ਦਾਖਾ, ਹਾਂਜੀ, ਡਿਸਟ੍ਰਿਕਟ ਲੁਧਿਆਣੇ ਤੋਂ।
ਲੁਧਿਆਣੇ ਤੋਂ ਜੀ। ਤੇ ਆਪਣੇ ਕਿੰਨੇ ਕੁ ਜਾਣੀ ਕਿ ਸਿੱਖ ਪਰਿਵਾਰ ਤਾਂ ਚਲੋ ਸ਼ਹਿਰ 'ਚ ਨਹੀਂ ਹੈਗੇ ਜੇ ਕਹੀਏ ਨਾ ਪੱਕੇ?
ਸਿੱਖ ਪਰਿਵਾਰ ਤਾਂ ਗਿਣਤੀ ਦੇ ਇੱਕ ਦੋ ਹੈਗੇ।
ਜਿਹੜੇ ਪੱਕੇ ਰਹਿੰਦੇ ਇੱਥੇ?
ਹਾਂਜੀ।
ਅੱਛਾ, ਅੱਛਾ, ਅੱਛਾ ਜੀ।
ਤੇ ਬਾਕੀ ਫਿਰ ਬਾਕੀ ਸਟੇਟਾਂ ਤੋਂ, ਜਿੱਦਾਂ ਕੋਈ ਬਿਜ਼ਨਸ ਹੈ ਕਿਸੇ ਦਾ, ਦਿੱਲੀ ਤੋਂ ਵੀ ਹੈ, ਦਿੱਲੀ ਤੋਂ ਆਉਂਦੇ ਲੋਕ, ਜਾਂ ਹੋਰ ਕਿਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਆਏ, ਇਸ ਤਰ੍ਹਾਂ ਘੁੰਮਣ ਵਾਸਤੇ ਵੀ ਲੋਕ ਆਉਂਦੇ।
ਠੀਕ, ਠੀਕ।
ਉਸ ਤੋਂ ਇਲਾਵਾ ਫਿਰ ਹਰ ਸੰਡੇ ਲੰਗਰ ਹੁੰਦਾ ਹੈ, ਲੰਗਰ ਦੀ ਵਿਵਸਥਾ ਕੀਤੀ ਜਾਂਦੀ ਹਾਂਜੀ, BRO ਗ੍ਰਿਫ ਦੀ ਤਰਫ ਸੇ।
ਇਹ ਤੁਹਾਡੇ BRO ਵੱਲੋਂ ਹੀ ਹੈ ਨਾ? ਠੀਕ, ਠੀਕ, ਠੀਕ।
ਉੱਥੇ ਜਿਹੜੇ ਸਾਡੇ ਫੈਮਿਲੀ ਮੈਂਬਰ ਹੈ, ਜਿਨ੍ਹਾਂ ਨੇ ਪਰਿਵਾਰ ਰੱਖੇ ਹੋਏ ਆ, ਜਿਹੜੇ ਸਰਵਿਸ ਕਰ ਰਹੇ, ਤੇ ਉਹ ਸਾਰੇ ਆਉਂਦੇ ਆ ਤੇ ਮਿਲਾ ਜੁਲਾ ਕਰਕੇ 70 ਕੁ ਦੀ ਗਿਣਤੀ ਹੋ ਜਾਂਦੀ ਹਰ ਸੰਡੇ ਨੂੰ।
ਹਾਂਜੀ, ਹਾਂਜੀ। ਐਤਵਾਰ ਦੀ ਐਤਵਾਰ?
ਹਾਂਜੀ, ਹਾਂਜੀ, ਐਤਵਾਰ ਦੀ ਐਤਵਾਰ ਨੂੰ 70 ਕੁ ਦੀ ਗਿਣਤੀ।
ਨਹੀਂ, ਕੱਲ੍ਹ ਐਤਵਾਰ ਹੀ ਸੀਗਾ ਜੀ, ਮੈਂ ਹੈ ਨਹੀਂ ਸੀ ਸੰਗਤ।
ਕੱਲ੍ਹ ਫਿਰ ਉਹ
ਕੱਲ੍ਹ ਉਹ ਦੂਸਰੇ ਮੰਦਿਰ 'ਚ ਪ੍ਰੋਗਰਾਮ ਸੀਗਾ ਨਾ। ਠੀਕ, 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 BRO ਦਾ ਹੀ ਅੰਦਰ ਹੋਣਾ ਨਾ ਉਹ ਵੀ।
ਜੀ, ਜੀ, ਜੀ। ਠੀਕ, ਜੇ ਮੰਦਿਰ 'ਚ ਪ੍ਰੋਗਰਾਮ ਹੋਵੇ ਤੇ ਫਿਰ ਅਸੀਂ ਇੱਥੇ
ਫਿਰ ਗੁਰਦੁਆਰੇ ਨਹੀਂ ਨਾ। ਠੀਕ, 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 ਠੀਕ। ਠੀਕ ਹੈ ਖਾਲਸਾ ਜੀ, ਬਹੁਤ ਵਧੀਆ ਲੱਗਾ ਮਿਲ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੁਰਦੁਆਰਾ ਸਾਹਿਬ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਇੱਧਰ ਆਪਣਾ ਘੋੜਾ ਤੂਫਾਨ ਆ, ਤੇ ਆ ਜਾਓ ਆਪਾਂ ਮਾੜਾ ਜਿਹਾ ਘੋੜੇ ਤੇ ਹੱਥ ਫਰਾ ਕੇ ਲਿਆਉਣਾ, ਕੰਮ ਕਰਾ ਕੇ ਆਉਣੇ ਥੋੜ੍ਹਾ ਜਿਹਾ, ਇਹਦੀ ਟਿਊਨਿੰਗ ਟਾਨਿੰਗ ਕਰਾਈਏ। ਚੈਨ ਸੈੱਟ ਤਾਂ ਆਪਾਂ ਪਾਉਣ ਹੀ ਨਹੀਂ ਡਏ ਹੈਗੇ, ਢੀਠ ਹੋਏ ਹੋ ਆ। ਪਰ ਪ੍ਰੋਬਲਮ ਵੀ ਕਾਫੀ ਆ ਰਹੀ ਆ, ਪਰ ਚਲਾਈ ਜਾਂਦੇ ਆ, ਘੋੜਾ ਵੀ ਸਾਥ ਦੇਈ ਜਾਂਦਾ ਆਪਣਾ ਤੂਫਾਨ। ਆ ਜਾਓ, ਗੁਰੂ ਘਰ ਤੋਂ ਹੁਣ ਥੋੜ੍ਹਾ ਜਿਹਾ ਗੇੜਾ ਦਿੰਨੇ ਆ Aizawl, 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 ਕੁਛ ਵੀ ਕਹਿ ਲਓ, ਸੂਬਾ ਮਿਜ਼ੋਰਮ, ਮਿਜ਼ੋਰਮ ਦੀ ਰਾਜਧਾਨੀ Aizawl। Mizoram ਦੀ ਜਿਹੜੀ ਰਾਜਧਾਨੀ Aizawl ਆ ਨਾ, ਇਹ ਉੱਚੇ ਪਹਾੜ ਤੇ ਵਸੀ ਹੋਈ ਆ। ਆਹ ਦੇਖੋ, ਕਾਫੀ ਉੱਚੇ ਪਹਾੜ ਤੇ ਆ, ਕਾਫੀ ਸੰਘਣਾ ਸ਼ਹਿਰ ਆ। ਇੱਥੋਂ ਬਹੁਤ ਸੋਹਣਾ ਝਾਕਾ ਬਣਦਾ ਹੈਗਾ ਤੇ ਮੈਂ ਕਿਹਾ ਥੋੜ੍ਹਾ ਤੁਹਾਨੂੰ ਦਿਖਾ ਲਈਏ। ਇਹ ਆ ਮਿਜ਼ੋਰਮ ਦੀ ਰਾਜਧਾਨੀ Aizawl। ਉੱਚੇ ਲੰਬੇ ਪਹਾੜਾਂ ਤੇ ਵਸਿਆ ਹੋਇਆ ਸ਼ਹਿਰ ਮਿਜ਼ੋਰਮ ਦੀ ਰਾਜਧਾਨੀ Aizawl। ਤੇ ਚੜ੍ਹਾਈਆਂ ਉਤਰਾਈਆਂ ਹੀ ਆ ਬਸ ਸ਼ਹਿਰ ਦੇ ਵਿੱਚ ਵੀ, ਕਿਉਂਕਿ ਪਹਾੜ ਤੇ ਵਸਿਆ ਹੋਇਆ ਸ਼ਹਿਰ ਆ। ਗੱਡਖਾਨਾ ਆਈ ਜਾਂਦਾ ਤੇ ਜਾਈ ਜਾਂਦਾ। ਲਓ ਜੀ, ਆਹ ਸ਼ਾਪ ਤੇ ਪਹੁੰਚੇ ਆਂ ਆਪਾਂ। ਇਹ ਆਪਾਂ ਨੂੰ ਐਡਰੈਸ ਦਿੱਤਾ ਸੀਗਾ, ਆਪਾਂ ਕੀਤਾ ਸੀ ਗਿੰਦੇ ਥਲੀ ਬਾਈ ਨੂੰ ਫੋਨ। ਗਿੰਦੇ ਬਾਈ ਥਲੀ ਨਾਲ ਗੱਲ ਕਰਾਈ ਸੀ ਪ੍ਰਿਤਪਾਲ ਬਾਈ ਨੇ, ਤੇ ਉਹਨਾਂ ਨੇ ਦਿੱਤਾ ਸੀ ਨੰਬਰ ਅੱਗੇ ਜੈਨ ਤੇ ਮਹਾਜਨ, ਸਾਈਕਲਿਸਟ ਆ, ਆਲ ਇੰਡੀਆ ਕੀਤਾ ਉਹਨਾਂ ਨੇ, ਤੇ ਉਹਨਾਂ ਨੇ ਸ਼ਾਪ ਦੱਸੀ ਸੀ ਆਪਾਂ ਨੂੰ। ਤੇ ਸ਼ਾਪ ਦੇ ਓਨਰ ਆ ਮਾਈਕਲ, ਮਾਈਕਲ ਨਾ ਓਨਰ ਨੇ ਮਾਈਕਲ। ਤੇ ਇੱਥੇ ਇੰਗਲਿਸ਼ ਦੀ ਗੱਲਬਾਤ ਕਰਦੇ ਆ, ਪ੍ਰੋਬਲਮ ਤੇ ਟਰਾਂਸਲੇਟ ਕਰਕੇ ਆਪਾਂ ਕੁੰਡ ਜਿਹੀ ਕਰੀ ਜਾਣੀ ਆ, ਹਿੰਦੀ ਤੇ ਇੰਗਲਿਸ਼ ਵਿੱਚ ਮਿਕਸ ਕਰਕੇ ਸਮਝਾ ਦੇਣਾ, ਇਦਾਂ ਦੀ ਵੀ ਨਹੀਂ ਕੋਈ ਗੱਲ ਰੁੜਕੀ ਵਾਲਿਆ। ਇਦਾਂ ਮੱਥਾ ਮਾਰ ਲਈਦਾ ਫਿਰ ਆਪਾਂ ਜਦੋਂ ਭਾਸ਼ਾ ਨਾ ਆਉਂਦੀ ਹੋਵੇ। ਤੇ ਬਾਈ ਹੱਸਦਾ ਆ ਉੱਧਰ।
Aw, Pu Chaw awm em? A rawn kal dawn em?
Cassette 9 speed in nei em? 9 speed.
Tuning ਮਾੜੀ ਮੋਟੀ ਕੀਤੀ ਆ ਬਾਈ ਨੇ, ਪਰ ਉਹ ਕਹਿੰਦਾ ਯਾਰ ਗਿਆ ਆ ਤੇਰਾ ਸਿਸਟਮ ਸਾਰਾ। ਮੈਂ ਕਿਹਾ ਪਤਾ ਆ ਆਪਾਂ ਨੂੰ। ਤੇ ਕੈਸਟ ਇਹਨਾਂ ਕੋਲ ਹੈ ਨਹੀਂ ਗੀ 11 ਤੇ ਯਾਨੀ 1136 ਹੁੰਦੀ ਆ ਜਿਹੜੀ, ਉਹ ਹੈ ਨਹੀਂ ਗੀ, ਕਹਿੰਦੇ ਅਵੇਲੇਬਲ ਨਹੀਂ ਹੈਗੀ। ਤੇ ਫੇਰ ਤਾਂ ਮੈਂ ਕਿਹਾ ਫਾਇਦਾ ਨਹੀਂ ਕੋਈ, ਹੈ ਨਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਫੇਰ ਕੋਈ ਨਹੀਂ। ਤੂਫਾਨ ਸਿਆਂ ਭਰਾ ਮੇਰਾ ਗੁਹਾਟੀ ਦਾ ਘੱਲਾ ਦੇ ਕਿਸੇ ਤਰ੍ਹਾਂ। ਦੋ ਸਟੇਟਾਂ ਆਪਣੀਆਂ ਹੋਰ ਆ ਹੱਲੇ, ਆਪਣੀ ਤ੍ਰਿਪੁਰਾ ਤੇ ਮੇਘਾਲਿਆ। ਲਵ you ਆ ਯਾਰ, ਇਦਾਂ ਹੀ ਧੱਕਾ ਕਰੀ ਜਾਂਦਾ ਤੇ ਨਾਲ ਚੱਲੀ ਜਾਂਦਾ ਹੈ ਇੱਥੋਂ ਵੀ। ਯਾਨੀ ਕਹਿਣ ਦਾ ਮਤਲਬ ਮੋਟੀ ਮੋਟੀ ਗੱਲ, ਆਪਣੀ ਕੋਈ ਗੱਲ ਬਣੀ ਨਹੀਂ। ਬਈ ਇੱਕ ਗੱਲ ਆ, Aizawl ਸ਼ਹਿਰ ਦੀ ਸਿਫਤ ਆ, ਰੂਲ ਬਹੁਤ ਫੋਲੋ ਕਰਦੇ ਆ। ਗੱਡੀ ਲਾਈਨ ਬਾਈ ਲਾਈਨ ਬਾਈ ਚੱਲਦੀ, ਇਹ ਨਹੀਂ ਵੀ ਇੱਧਰ ਫਸਾਤੀ ਤੇ ਉੱਧਰ ਫਸਾਤੀ ਆਪਣੇ ਵਾਲਿਆਂ ਵਾਂਗੂ। ਆਹ ਦੇਖ ਲਓ, ਲਾਈਨ ਬਾਈ ਚੱਲਦੇ ਆਉਂਦੇ ਆ। ਇੱਧਰੋਂ ਆਉਣ ਵਾਲੀਆਂ ਆਹ। ਇੱਧਰ ਯਾਰ ਰੋਟੀ ਪਾਣੀ ਦਾ ਤਾਂ ਔਖਾ ਹੀ ਆ, ਚੀਜ਼ਾਂ ਜਿਹੜੀਆਂ ਇਹ ਉਬਾਲ ਕੇ ਖਾਂਦੇ ਆ ਜ਼ਿਆਦਾਤਰ, ਕੋਈ ਲੂਣ ਮਿਰਚ ਮਸਾਲਾ ਨਹੀਂ ਹੁੰਦਾ, ਤੜਕਾ ਨਹੀਂ ਹੁੰਦਾ। ਤੇ ਕੇਲੇ, ਹੈਲੋ, ਤੇ ਕੇਲੇ ਲੈ ਲੈਂਦੇ ਆ ਆਪਾਂ, ਛੇ ਕੁ ਲੈ ਲਏ ਆ। ਤੇ ਐਪਲਾਂ ਦਾ ਰੇਟ ਦੱਸਿਆ ਬੀਬੀ ਨੇ 300 ਰੁਪਈਆ। ਮੈਂ ਕਿਹਾ ਇਹਦਾ ਕੰਮ ਵੱਸੋਂ ਬਾਹਰ ਆ। ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ, ਕੰਮ ਬੀਬੀਆਂ ਹੀ ਕਰਦੀਆਂ ਇੱਧਰ ਜ਼ਿਆਦਾ ਦੁਕਾਨਾਂ ਸ਼ਾਪਾਂ ਦਾ। तो और ड्रैगन फ्रूट कितने का है? 300 है? 350, 350 ਦਾ ਡਰੈਗਨ ਫਰੂਟ। ਕੇਲੇ ਹੀ ਖਾ ਲਾ ਰੁੜਕੀ ਵਾਲਿਆ, ਝੰਬ ਲਾ। ਲਓ ਜੀ, ਸੰਤਰੇ ਆ 100 ਦੇ ਪੰਜ, ਇਹ ਲੈ ਲੈਂਦੇ ਆ ਪੰਜ ਤੇ ਛੇ ਕੇਲੇ ਲੈ ਲਏ ਆਪਾਂ। ਤੇ ਇਹਨਾਂ ਅੱਜ ਦਾ ਕਰਾਂਗੇ। Thank you sister. ਹਾਂਜੀ ਯਾਰ, ਮੂਡ ਅੱਜ ਥੋੜ੍ਹਾ ਜਿਹਾ ਅਪਸੈਟ ਜਿਹਾ ਹੀ ਹੋ ਗਿਆ। ਘੋੜੇ ਆਪਣੇ ਦਾ ਚੇਨ ਸੈੱਟ ਦਾ ਆਪਾਂ ਦੱਸਦੇ ਹੀ ਉਹਨੇ ਬੱਸ ਆ ਤੇ ਇੱਥੋਂ ਮਿਲਿਆ ਵੀ ਨਹੀਂ ਕਿਤੇ, ਤੇ ਜਿਹੜਾ ਆਪਾਂ ਮੰਗਦੇ ਸੀਗੇ। ਤੇ ਹੁਣ ਦੇਖਦੇ ਆ, ਇਦਾਂ ਹੀ ਭਜਾਉਂਦੇ ਆ। ਬਾਕੀ ਲਵ you ਆ ਤੂਫਾਨ ਦੇ ਨਾਲ ਜਿਹੜਾ ਸਾਥ ਦੇਈ ਜਾਂਦਾ। ਬਾਕੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਓਟ ਆਸਰਾ ਆ, ਸਫ਼ਰ ਵੱਢਦੇ ਹੀ ਜਾਣਾ ਆ, ਕਿਤੇ ਨਹੀਂ ਕੁਛ ਹੁੰਦਾ। ਬਸ ਚੜ੍ਹਦੀ ਕਲਾ 'ਚ ਹੀ ਰਹਿਣਾ ਰੁੜਕੀ ਵਾਲੇ ਨੇ। ਹੁਣ ਖਾਂਦੇ ਆ ਕੇਲੇ। ਆ ਹਾ ਹਾ, ਇਹਨਾਂ ਨਾਲ ਹੀ ਕੰਮ ਚੱਲਦਾ।
ਲਓ ਜੀ, ਪਹੁੰਚ ਗਏ ਆਪਾਂ ਮੁੜ ਕੇ ਆਪਣੇ ਗੁਰੂ ਘਰ। ਤੇ ਗੱਲ ਨਹੀਂ ਬਣੀ ਤੇ ਇੱਦਾਂ ਹੀ ਵਿਚਾਰੇ ਨੂੰ ਮੋੜ ਲਿਆਂਦਾ ਆ ਤੂਫਾਨ ਨੂੰ। ਇੱਕ ਗੱਲਬਾਤ ਸਾਈਕਲਿਸਟ ਭਰਾਵਾਂ ਨੂੰ ਦੱਸ ਹੀ ਦਿੰਦੇ, ਜੇ ਕਿਸੇ ਨੇ ਸਫ਼ਰ ਕਰਨਾ ਇੱਧਰ ਨੂੰ ਜਾਂ ਕੋਈ ਕਰ ਰਿਹਾ ਬਾਈ, ਇੱਕ ਚੈਨ ਸੈੱਟ ਤੇ ਇੱਕ ਜਾਣੀ ਚੇਨ ਤੇ ਕੈਸਟ ਇੱਕ ਐਕਸਟਰਾ ਨਾਲ ਲੈ ਕੇ ਚੱਲੋ, ਜੇ ਹੋ ਸਕੇ ਤਾਂ ਜ਼ਿਆਦਾ ਵਧੀਆ ਆ। ਆਪਾਂ ਨਹੀਂ ਚੱਕੀ ਤਾਂ ਆਪਣੀ ਗਲਤੀ ਹੋ ਗਈ ਆਪਣੇ ਕੋਲੋਂ। ਇਹ ਬ੍ਰੇਕ ਪੈਡ ਸੀਗੇ ਆਪਣੇ ਕੋਲ, ਟਾਇਰ ਹੈਗਾ ਐਕਸਟਰਾ, ਤਾਰਾਂ ਹੈਗੀਆਂ, ਇਹ ਚੀਜ਼ਾਂ ਚੱਕ ਲਈਆਂ। ਚੇਨ ਤੇ ਕੈਸਟ ਦਾ ਦਿਮਾਗ 'ਚ ਨਹੀਂ ਸੀਗਾ ਤੇ ਗਲਤੀ ਦਾ ਹਰਜਾਨਾ ਭੁਗਤ ਰਹੇ ਆ। ਲਓ ਜੀ, ਸਰਦਾਰ ਜਸਪਾਲ ਸਿੰਘ ਸੇਵਾਦਾਰ ਗੁਰੂ ਘਰ ਦੇ ਪਿੰਡ ਮੁੱਲਾਂਪੁਰ ਦਾਖਾ ਜੀ ਵੱਲੋਂ ਦੁਪਹਿਰ ਦੀ ਰੋਟੀ, ਪ੍ਰਸ਼ਾਦਾ ਪਾਣੀ। ਮਿਜ਼ੋਰਮ ਦੇ ਵਿੱਚ ਪਹਿਲੇ ਜਦ ਦੇ ਆਪਾਂ ਐਂਟਰ ਹੋਏ, ਪਹਿਲਾ ਦਿਨ ਹੈ ਜਦੋਂ ਰੋਟੀ ਮਿਲੀ ਆ, ਨਹੀਂ ਤਾਂ ਚੌਲਾਂ ਨੂੰ ਮੱਥਾ ਮਾਰ ਰਹੇ ਸੀ। ਇੱਧਰ ਬੈਠੇ ਆ ਡਿਸੀਜਨ ਲੈਣ ਵਾਲੇ ਤੇ ਇੱਧਰ ਚੱਲਦਾ ਆ ਗੁਰੂ ਘਰ ਦੇ ਵਿੱਚ ਨਿਆਣੇ ਖੇਡਣ ਆਏ ਆ ਤਾੜਮ ਤਾੜਾ, ਜਿੱਦਾਂ ਆਪਣੇ ਸਮੇਂ ਦੇ ਵਿੱਚ ਹੁੰਦਾ ਸੀਗਾ ਖੁੱਦੋ ਦੇ ਨਾਲ ਜਿਹੜੀ ਆਪਾਂ ਲੀਰਾਂ ਦੀ ਗੇਂਦ ਬਣਾਈ ਹੁੰਦੀ ਸੀਗੀ। ਤੇ ਇਹ ਛੋਟੇ ਜਿਹੇ ਨਿਆਣਿਆਂ ਵਾਲੇ ਫੁੱਟਬਾਲ ਨਾਲ ਲੱਗੇ ਆ। ਉਹ ਉੱਧਰ ਆ ਫੁੱਟਬਾਲ ਉਹਦੇ ਕੋਲ, ਇਹ ਆ ਚੱਕ। ਇਹ ਆਪਣੇ ਜਿਹੜੇ ਇੱਥੇ BRO ਦੇ ਵਿੱਚ ਜਿੰਨੇ ਜਵਾਨ ਕੰਮ ਕਰਦੇ ਆ, ਉਹਨਾਂ ਦੇ ਬੱਚੇ ਹੀ ਆ ਇਹ। ਇਹ ਹਿੰਦੀ ਚੰਗੀ ਤਰ੍ਹਾਂ ਜਾਣਦੇ ਆ। ਰੌਣਕ ਮੇਲਾ ਇਸ ਟਾਈਮ ਲੱਗ ਜਾਂਦਾ। ਕੱਲ੍ਹ ਵੀ ਇਸ ਟਾਈਮ ਕਾਫੀ ਨਿਆਣੇ ਸੀਗੇ। ਇਹ ਹੁਣ ਇੱਕ ਇਹਨਾਂ ਚੋਂ ਸਰਦਾਰ ਆਉਣਾ, ਉਹ ਸਰਦਾਰ ਆ ਜਿਹੜਾ ਕੁਰਸੀ ਤੋਂ ਉੱਠ ਕੇ ਗਿਆ, ਉਹਦੀ ਮਰਜ਼ੀ ਬਹੁਤ ਚੱਲਦੀ ਹੋਣੀ ਆ। ਇਹ ਆਪਣੇ ਸਮੇਂ 'ਚ ਵੀ ਹੁੰਦਾ ਹੀ ਸੀ ਇੱਕ ਇੱਦਾਂ ਦਾ। ਇੱਦਾਂ ਦੇ ਬੰਦੇ ਤਾਂ ਪੈਸੇ ਖਰਚੇ ਹੁੰਦੇ ਆ। ਉਹ ਤਾਂ ਜਿਹੜਾ ਸਰਦਾਰੀ ਕਰਦਾ ਹੁੰਦਾ, ਉਹਨੇ ਜਾਂ ਬਾਲ ਲੈ ਕੇ ਦਿੱਤਾ ਹੁੰਦਾ ਆ, ਜਾਂ ਕੋਈ ਖਰਚਾ ਕਰਨਾ ਹੁੰਦਾ ਆ, ਜਾਂ ਕੋਈ ਖਿਲਾਉਣਾ ਹੁੰਦਾ ਆ। ਉਹ ਦੇਖੀ। ਤੇ ਵਧੀਆ ਮੌਜ ਮਸਤੀ ਹੁੰਦੀ ਆ। ਕਿਤੇ ਯਾਰ ਉਮਰ ਲੱਭਣੀ ਆ, ਨਾ ਕੋਈ ਫਿਕਰ, ਨਾ ਕੋਈ ਟੈਨਸ਼ਨ, ਨਜ਼ਾਰੇ ਹੀ ਨਜ਼ਾਰੇ ਬਸ।
ਅੱਜ ਦੀ ਵੀਡੀਓ ਦੇ ਵਿੱਚ ਕੋਈ ਖਾਸ ਜਾਣਕਾਰੀ ਤਾਂ ਹੈ ਨਹੀਂ ਗੀ, ਹੈ ਨਾ, ਤੁਸੀਂ ਦੇਖ ਹੀ ਰਹੇ ਹੋਣੇ ਆ। ਤੇ ਬਸ ਆਨੰਦ ਮਾਣ ਲਿਓ ਕਿਸੇ ਤਰ੍ਹਾਂ, ਔਖੇ ਸੌਖੇ ਜਿਹੇ ਹੋ ਕੇ ਸਫ਼ਰਾਂ ਨਾਲ ਜੁੜੇ ਰਹੋ, ਹੌਸਲਾ ਬਣਿਆ ਰਹਿਣਾ ਆਪਣਾ। ਤੇ ਕੱਲ੍ਹ ਤੋਂ ਫਿਰ ਸਫ਼ਰ ਸਟਾਰਟ ਹੀ ਆਪਣਾ। ਅੱਜ ਆਪਣਾ ਰੈਸਟ ਦਾ ਦਿਨ ਸੀਗਾ, ਇਸ ਕਰਕੇ ਵੀਡੀਓ 'ਚ ਕੋਈ ਖਾਸ ਨਹੀਂ ਪਾ ਹੋਇਆ ਹੈਗਾ। ਤੇ ਰੈਸਟ ਸੀਗੀ ਅੱਜ ਦੀ, ਘੋੜੇ ਦਾ ਕੰਮ ਕਰਾਉਣਾ ਸੀ, ਪਰ ਬਣੀ ਨਹੀਂ ਗੱਲ। ਤੇ ਆਪਾਂ ਵੀ ਕਿਹਾ ਜਦ ਦੇ ਇੰਫਾਲ ਤੋਂ ਚੱਲੇ ਆ, ਕੋਈ ਰੈਸਟ ਹੈ ਨਹੀਂ ਸੀਗੀ। ਮਨੀਪੁਰ ਦੀ ਰਾਜਧਾਨੀ ਇੰਫਾਲ ਤੋਂ ਚੱਲੇ ਸੀ ਤੇ ਮਿਜ਼ੋਰਮ ਦੀ ਰਾਜਧਾਨੀ Aizawl ਪਹੁੰਚ ਗਏ ਆ, ਕੋਈ ਰੈਸਟ ਨਹੀਂ ਸੀਗੀ। ਤੇ ਇਸ ਕਰਕੇ ਅੱਜ ਦੀ ਰੈਸਟ ਕਰਨੀ ਜ਼ਰੂਰੀ ਸੀਗੀ ਤੇ ਦਿਮਾਗ ਵੀ ਥੋੜ੍ਹਾ ਜਿਹਾ ਸੈੱਟ ਹੋ ਜਾਂਦਾ ਤੇ ਸਰੀਰ ਵੀ ਸੈੱਟ ਹੋ ਜਾਂਦਾ। ਤੇ ਹੁਣ ਆਪਾਂ ਇੱਕ ਦੁਕਾਨ ਨੂੰ ਜਾ ਰਹੇ ਆ। ਹੈਂ, ਮਗਰ ਖਿੱਚੀ ਜਾਂਦਾ, ਲੰਬ ਕੱਢੀ ਜਾਂਦਾ ਪਤੰਦਰ। ਤੇ ਦੁਕਾਨ ਤੋਂ ਥੋੜ੍ਹਾ ਬਹੁਤ ਸੌਦਾ ਪੱਤਾ ਖਰੀਦ ਲਈਏ ਸਵੇਰ ਜੋਗਾ। ਮੁੜ ਕੇ ਸਵੇਰ ਨੂੰ ਦੁਕਾਨਾਂ ਰਾਜਧਾਨੀ ਅਕਸਰ ਨੂੰ ਲੇਟ ਖੁੱਲ੍ਹਦੀਆਂ ਹੋ ਸਕਦੀਆਂ। ਮੁੜ ਕੇ ਐਵੇਂ ਕਿਤੇ ਚੀਜ਼ ਨਾ ਕੋਈ ਮਿਲੀ ਤਾਂ ਰਾਹ ਵਾਟੇ ਤੰਗ ਹੋਵਾਂਗੇ। ਇਸ ਕਰਕੇ ਪਹਿਲਾਂ ਹੀ ਮੈਂ ਕਿਹਾ ਥੋੜ੍ਹਾ ਬਹੁਤਾ ਸੌਦਾ ਪੱਤਾ ਖਰੀਦ ਲਿਆਈਏ। ਬਸ ਸਫ਼ਰਾਂ ਨਾਲ ਬਣੇ ਰਹੋ, ਬਸ ਇਹੀ ਬੇਨਤੀ ਆ ਜੀ ਸਾਰਿਆਂ ਨੂੰ। ਲਓ ਜੀ, ਆਹ ਕਰਿ ਆਂਦੀ ਸ਼ਾਪਿੰਗ ਰੁੜਕੀ ਵਾਲੇ ਨੇ। ਇਹ ਸਮਾਨ ਆਪਣਾ ਸਵੇਰ ਜੋਗਾ ਹੋ ਗਿਆ। ਦੋ ਸਟਿੰਗਾਂ, ਛੋਲੇ, ਕੇਕ, ਬਿਸਕੁਟ, ਡਾਬਰ ਰੈੱਡ ਟੂਥਪੇਸਟ ਵੀ ਲੈ ਆਂਦੀ ਆ। ਇਹ ਅੱਜ ਮੁੱਕ ਗਈ ਸੀਗੀ, ਇੱਥੋਂ ਹੀ ਲੈ ਕੇ ਵਰਤੀ ਸੀ ਅੱਜ ਆਪਾਂ ਪੇਸਟ। ਤੇ ਸੰਤਰੇ ਵੀ ਹੁਣ ਆਪਣੇ ਕੋਲ ਹੈਗੇ ਆ। ਕੱਲ੍ਹ ਨੂੰ ਜ਼ੋਰ ਮਾਰਾਂਗੇ, ਸਮਾਨ ਦਾ ਥੱਕ ਕਰ ਲਈਏ ਮੈਂ ਕਿਹਾ ਇਕੱਠਾ। ਅੱਜ ਦੀ ਵੀਡੀਓ ਤੁਹਾਨੂੰ ਦੱਸਿਆ ਕੋਈ ਤੁਹਾਨੂੰ ਮਜ਼ਾ ਨਹੀਂ ਆਉਂਦਾ ਹੋਣਾ, ਪਰ ਜੁੜੇ ਰਹੋ ਸਫ਼ਰਾਂ ਦੇ ਨਾਲ। ਇਹ ਕੱਲ੍ਹ ਦੀ ਤਿਆਰੀ ਆਪਾਂ ਕਰ ਰਹੇ ਆ, ਅੱਜ ਰੈਸਟ ਤੇ ਹੀ ਆਪਾਂ। ਸੰਗਤ ਜੀ, ਕਰੋ ਜੀ ਦਰਸ਼ਨ ਗੁਰੂ ਘਰ ਪੁਸ਼ਪਕ ਗੁਰਦੁਆਰਾ Aizawl, ਸੂਬਾ ਮਿਜ਼ੋਰਮ। ਲਗਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਸਮਾਂ ਰਹਿਰਾਸ ਦਾ। ਕਰੋ ਜੀ ਬਾਣੀ ਸਰਵਣ ਸ੍ਰੀ ਰਹਿਰਾਸ ਸਾਹਿਬ ਜੀ।
ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਵੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਸੁਖ ਦੀਓ, ਸਤ੍ਰਨ ਕੋ ਪਲ ਮਹਿ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੇ, ਘਟ ਘਟ ਕੇ ਪਟ ਪਟ ਕੀ ਜਾਨੇ। ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਣੀ ਬੂਝ ਉਚਾਰੇ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ੍ਹ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ੍ਹ ਕੁਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕ
ਹਾਂਜੀ, ਕਿੱਦਾਂ ਲੱਗੀ ਜੀ ਅੱਜ ਦੀ ਵੀਡੀਓ? ਜ਼ਰੂਰ ਦੱਸਿਓ ਕਮੈਂਟਾਂ 'ਚ। ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।